ਉੱਨੀ ਸੌ ਅਠਾਸੀ ਤੋਂ ਪਹਿਲੇ ਚਾਰ ਲੱਖ ਕਿਊਸੈਕ ਦੇ ਪਾਣੀ ਦੇ ਲੈਵਲ ਦੇ ਹਿਸਾਬ ਨਾਲ ਡੈਮਸ ਨੂੰ ਆਪਰੇਟ ਕੀਤਾ ਜਾਂਦਾ ਸੀ ਕਿ ਜੇ ਇੱਕ ਦਿਨ 'ਚ ਚਾਰ ਲੱਖ ਕਿਊਸੈਕ ਪਾਣੀ ਆ ਜਾਵੇ ਤਾਂ ਡੈਮ ਤਾਂ ਵੀ ਸੇਫ ਰਵੇ ਤੇ ਨੀਚੇ ਜੇ ਪਾਣੀ ਛੱਡੀਏ ਤਾਂ ਉੱਥੇ ਫਲੱਡਸ ਨਾ ਆਉਣ। ਉੱਨੀ ਸੌ ਅਠਾਸੀ ਦੇ ਵਿੱਚ ਇੱਕ ਦਿਨ ਦਾ ਰਿਕਾਰਡ ਰਿਹਾ ਕਿ ਸੱਤ ਲੱਖ ਸਤਾਨਵੇਂ ਹਜ਼ਾਰ ਅੱਠ ਸੌ ਕਿਊਸੈਕ ਪਾਣੀ ਆਇਆ, ਲਗਭਗ ਅੱਠ ਅੱਠ ਲੱਖ ਕਿਊਸੈਕ ਪਾਣੀ ਆਇਆ, ਤੇ ਜਿਹਦੇ ਕਰਕੇ ਪੰਜਾਬ ਦੇ ਵਿੱਚ ਰਾਤੋਂ ਰਾਤ ਜਿਹੜਾ ਹੈ ਅੱਧਾ ਪੰਜਾਬ ਇਹਨਾਂ ਨੇ ਡੁਬੋਤਾ। ਤੇ ਉਸ ਤੋਂ ਬਾਅਦ ਇਹਨਾਂ ਨੇ ਡਿਸਾਈਡ ਕੀਤਾ, ਮੀਟਿੰਗ ਹੋਈ ਕਿ ਜਿਹੜਾ ਪਹਿਲੇ ਇਹਨਾਂ ਨੇ ਚੌਦਾਂ ਸੌ ਜਿਹੜਾ ਫੀਟ ਸੀਗਾ ਲੈਵਲ ਵਾਟਰ ਦਾ, ਵਾਟਰ ਲੈਵਲ ਸੀਗਾ ਪੌਂਗ ਡੈਮ ਦਾ, ਤੇ ਸੋਲਾਂ ਸੌ ਨੱਬੇ ਸੀਗਾ ਉਹਦਾ ਆਪਣਾ ਭਾਖੜਾ ਡੈਮ ਦਾ, ਉਹਨੂੰ ਇਹਨਾਂ ਨੇ ਕਿਹਾ ਕਿ ਇਮੀਡੀਏਟਲੀ ਦਸ ਦਸ ਫੁੱਟ ਹੋਰ ਘਟਾ ਦਈਏ, ਯਾਨੀ ਕਿ ਸੋਲਾਂ ਸੌ ਅੱਸੀ ਤੇ ਜਿਹੜਾ ਤੇਰਾਂ ਸੌ ਨੱਬੇ ਇਹਨਾਂ ਨੇ ਇੱਕ ਹੈਗਾ ਜਿਹੜਾ ਡੇਂਜਰ ਮਾਰਕ ਕਰਤਾ। ਇਹ ਡੇਂਜਰ ਮਾਰਕ ਕਹਿ ਰਹੇ ਆ, ਲੇਕਿਨ ਐਕਚੁਅਲ ਦੇ ਵਿੱਚ ਜਿਹੜੀ ਇਹਨਾਂ ਦੀ ਵਰਕਿੰਗ ਰਹੀ ਹੈ, ਉਹ ਇਹ ਕਹਿੰਦੇ ਆ ਕਿ ਇੱਥੇ ਤੱਕ ਅਸੀਂ ਜਿਹੜੇ ਡੈਮ ਹੈਗੇ ਆ ਅਸੀਂ ਉਹਨਾਂ ਨੂੰ ਫਿਲ ਕਰ ਸਕਦੇ ਹਾਂ। ਤੇ ਇਹਨਾਂ ਨੇ ਇਹਦਾ ਲੈਵਲ ਜਿਹੜਾ ਸੈੱਟ ਕਰਤਾ, ਮੈਕਸਿਮਮ ਰੈਜ਼ਰਵਾਇਰ ਲੈਵਲ ਜਿਹੜਾ ਭਾਖੜਾ ਦਾ ਹੈ ਸੋਲਾਂ ਸੌ ਅੱਸੀ ਤੇ ਤੇਰਾਂ ਸੌ ਨੱਬੇ, ਯਾਨੀ ਕਿ ਇਸ ਲੈਵਲ ਤੱਕ ਜਾਣ ਤੱਕ ਵੀ ਫਲੱਡ ਨਹੀਂ ਆਣੇ ਚਾਹੀਦੇ, ਜੋ ਇਹਨਾਂ ਦੇ ਰੂਲ ਕਰਵ ਦੇ ਹਿਸਾਬ ਨਾਲ ਤੇ ਜੋ ਇਹਨਾਂ ਨੇ ਡਾਟਾ ਦੇ ਹਿਸਾਬ ਨਾਲ ਕੀਤਾ। ਨਾਲ ਦੀ ਨਾਲ ਸੈਂਟਰ ਵਾਟਰ ਕਮਿਸ਼ਨ ਨੇ ਇਹਨਾਂ ਨੂੰ ਭਾਖੜਾ ਡੈਮ ਮਤਲਬ B B M B ਨੂੰ ਇਹ ਡਾਇਰੈਕਸ਼ਨ ਦਿੱਤੀਆਂ ਕਿ ਜਿਹੜਾ ਮੈਕਸਿਮਮ ਪਰਮਿਸਿਬਲ ਜਿਹੜਾ ਪੀਐਮਐਫ ਵੈਲਿਊ ਆਈ ਸੀ ਲਗਭਗ ਜਿਹੜੀ ਅੱਠ ਲੱਖ ਕਿਊਸੈਕ ਦੀ, ਉਹਦੇ ਹਿਸਾਬ ਨਾਲ ਤੁਸੀਂ ਨਵੇਂ ਵਾਟਰ ਲੈਵਲ ਦਾ ਜਿਹੜਾ ਡਿਸਾਈਡ ਕਰੋ ਕਿ ਮੈਕਸਿਮਮ ਰੈਜ਼ਰਵਾਇਰ ਲੈਵਲ ਕਿੰਨਾ ਹੋਣਾ ਚਾਹੀਦਾ।